ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਤਾਜ਼ੀਆਂ ਸੂਈਆਂ ਹੋਈਆਂ ਵਹਿੜਾਂ ਦਿਖਾਵਾਂਗੇ। ਇਹ ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈਗਾ ਜੀ ਗੁਰਪ੍ਰੀਤ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ।
ਠੀਕ ਆ, ਰੂਟੀਨ 'ਚ ਪਸ਼ੂ ਆਉਂਦੇ ਆਂਦੇ ਵੀਰੇ ਆਪਣੇ ਕੋਲ?
ਹਾਂਜੀ, ਆਪਣੇ ਕੋਲ ਵੀਹ ਤੋਂ ਪੱਚੀ ਨਗ ਹੁੰਦੇ ਆ ਹਰ ਵੇਲੇ, ਜਦੋਂ ਮਰਜ਼ੀ।
ਠੀਕ ਹੈ, ਜਦੋਂ ਮਰਜ਼ੀ ਕੋਈ ਵੀਰ ਆ ਜੀ, ਗਾਵਾਂ ਵਿਕਣ ਲਈ ਹਾਜ਼ਰ ਹੁੰਦੀਆਂ।
ਹਾਂਜੀ।
ਪਹਿਲਾ ਨੰਬਰ ਤੇ ਆਪਾਂ ਜਰਸੀ ਵੈੜ ਦੇਖਦੇ ਹਾਂ ਬਾਈ ਜੀ, ਕਿਹੜਾ ਸੂਆ ਸੂਈ ਹੋਈ ਆ?
ਪਲੂਣ ਦੋ ਦੰਦ ਆ ਜੀ, ਮਗਰ ਵੀ ਬੱਸੀ ਆ ਜੀ।
ਅੱਛਾ, ਮਗਰ ਬੱਚੀ, ਦੋ ਦੰਦ, ਸੂਈ ਸੋਏ
ਟੌਪ ਦੇ ਸੀਮਨ ਦੀ ਆਪ ਆ, ਟੌਪ ਦੀ ਸੀਮਨ ਦਾ ਬੱਚਾ ਸੀਮਨ ਲੱਗਾ ਸੀ, ਬੱਸੀ ਦਿੱਤੀ ਆ।
ਜੀ। ਜੇਰ ਜੀ ਰੋਕਿਆ ਜਮਾ?
ਹਾਂ, ਜਮਾ ਓਕੇ ਆ, ਕੱਲ ਸੂਈ ਆ, ਆਪਣੇ ਕੋਲ ਸਾਰਾ ਕੁਝ ਵੀਡੀਓ ਵਗੈਰਾ ਹੈਗੀ ਆ।
ਜੀ, ਤੇ ਦੁੱਧ ਕਿੰਨਾ ਪਾ ਦੂ ਬਾਈ ਜੀ ਐਸਟੀਮੇਟ ਜਾਏ?
ਦੁੱਧ ਜੀ ਇਹ ਐ ਮੰਨੋ ਵੀ ਬਾਈ ਤੇਈ ਕਿਲੋ ਖੁੱਲਾ ਦਊਗੀ। ਆ ਵੀਡੀਓ ਦੇਖੋ, ਦਿਖਾ ਦੇ ਮੜੀ ਤਾਜ਼ੀ ਸੂਈ ਦੀ ਗੱਲ। ਇਹਦਾ ਹੁਣ ਬੋਲੋਂ ਖਾਲੀ ਆ।
ਸੋ ਵੀਰੋ ਜੀ, ਸੋ ਆਹ ਦੇਖੋ ਦਿਖਾਵਾ ਵਗੈਰਾ, ਮੈਂ ਕਹਿੰਦਾ ਆਪਾਂ ਬਣੀ ਬਹੁਤ ਚੰਗੀ ਸੀ ਹਨਾ।
ਹਾਂ, ਜਮਾ ਖਾਲੀ ਕਰੀ ਵੀ ਆ, ਬੂੰਦ ਬੂੰਦ ਨਿਚੋੜੀ ਵੀ ਆ।
ਜੀ, ਕਿਉਂ ਪਲੂਣ ਦਾ ਜਿੰਨੀ ਆਪਾਂ ਚੋਵਾਂਗੇ ਇਹਨੇ ਉਨੀ ਬਣਨਾ ਹਨਾ।
ਹਾਂ, ਤੋੜ ਕੇ ਦਿਖਾ ਦੇ ਬਾਈ।
ਤੇ ਦੁੱਧ ਲਾ ਕੇ ਚੱਲੇ ਅੰਦਾਜ਼ਾ ਇੱਕੀ ਬਾਈ ਕਿਲੋ। ਤੇ ਰੇਟ ਬਾਈ ਜੀ ਕੀ ਰਹੂ ਇਹਦਾ?
ਬਾਈ ਤੇਈ ਕਿਲੋ ਖੁੱਲਾ ਦਊ।
ਰੇਟ ਇਹਦਾ
ਰੇਟ ਇਹਦਾ ਇੱਕ ਲੱਖ ਤੇ ਬਾਰਾਂ ਹਜ਼ਾਰ ਲੈਣਾ ਜੀ ਜਸਨ ਉਹ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਮੌਕੇ ਤੇ ਹੋ ਜੂ। ਮੂੰਹ ਮਾ ਬਹੁਤ ਚੰਗਾ, ਬਹੁਤ ਜਵਾਨੀ ਆ ਬੱਸੀ ਤੇ, ਪੈਰਾਂ ਪੂਰਾਂ ਦੀ ਬਾਹਲੀ ਸੁੱਧ ਆ।
ਸੋ ਵੀਰੇ ਮੂੰਹੋਂ ਦੋ ਦੰਦ, ਇੱਕ ਲੱਖ ਬਾਰਾਂ ਹਜ਼ਾਰ ਰੁਪਏ ਕੀਮਤ ਆ ਗਈ
ਦੰਦ ਪੱਟ ਕੇ ਦਿਖਾ ਨਹੀਂ, ਇੱਕ ਕਹਿਣ ਦਾ ਨਹੀਂ ਹੁੰਦਾ, ਅਗਲਾ ਕਹਿਣ ਦਾ ਦੋ ਦੰਦ।
ਜੀ।
ਹਾਂ,
ਸੋ ਜਾਤ ਪਾਤ ਦੇ ਵਿੱਚ ਬੱਚੀ ਪੂਰੀ ਹੈਗੀ, ਨਵਾਂ ਹਾਣਾ, ਤੇ ਰੇਟ ਆ ਗਿਆ ਤੇ ਇੱਕ ਬਾਰਾਂ, ਮਗਰ ਵੀ ਬੱਚੀ ਹਨਾ।
ਠੰਡੀ ਸੀਲ ਆ, ਮਗਰ ਵੀ ਬੱਸੀ ਆ।
ਸੋ ਜੇਰ ਧਾਰ ਪੂਰਾ ਕੰਪਲੀਟ ਆ, ਕੱਲ ਦੀ ਸੂਈ ਵੀ ਆ, ਤੇ ਬੋਲੇ ਤੋਂ ਬਿਲਕੁਲ ਤਿੱਪ ਤਿੱਪ ਸਾਫ ਆ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਦੰਦ ਆਪਾਂ ਪੱਟ ਕੇ ਦਿਖਾ ਦਿੰਦੇ ਆ।
ਨਾ
ਸੋ ਆਹ ਦੇਖੋ, ਜੈਨੂਅਨ ਦੋ ਦੰਦ ਜਮਾ ਹਨਾ। ਬਸ ਠੀਕ ਆ, ਲੈ ਚਲੋ ਬਾਈ ਜੀ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਕਿਸੇ ਪਾਸਿਓਂ ਬੱਚੀ ਹੱਥ ਧਰਾਣੀ, ਤੇ ਨਵੇਂ ਹਾਣ ਦੇ ਵਿੱਚ ਆ। ਰੇਟ ਵੀ ਵੀਰ ਨੇ ਵੀਡੀਓ ਦੇ ਵਿੱਚ ਹੀ ਕਰਤਾ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ। ਤੇ ਅੱਗੇ ਬਾਈ ਜੀ ਦੋ ਨੰਬਰ ਤੇ ਵਹਿੜ ਆ ਗਈ
ਇਹ ਕੱਲ ਦੀ ਸੂਈ ਆ ਜੀ।
ਜੀ।
ਜੇਰ ਜੂਰ ਇਹਦੀ ਕੰਪਲੀਟ, ਆਪਣੇ ਕੋਲ ਵੀਡੀਓ ਹੈਗੀ ਆ।
ਜੀ, ਬੱਚਾ ਇਹਨੇ ਕੀ ਦੇਤਾ?
ਬੱਸਾ ਦਿੱਤਾ ਜੀ ਦੋਨਾਂ ਮਾਰ ਬੱਸੀ ਨੇ।
ਅੱਛਾ, ਤੇ ਇਸ ਹਲੇ ਦੁੱਧ ਕਿੰਨਾ ਕੁ ਐਸਟੀਮੇਟ ਆ
ਦੁੱਧ ਇਹਦੇ ਥੱਲੇ ਐ ਮੰਨੋ ਵੀ ਇਹਨੇ ਪੱਚੀ ਛੱਬੀ ਕਿਲੋ ਦਿੱਤਾ ਹੋਇਆ।
ਜੀ?
ਹੁਣ ਤਾਂ ਮਤਲਬ ਕੱਲ ਸੂਈ ਆ, ਇੱਕ ਡੰਗ ਹੁਣ ਚੋਵਾਂਗੇ ਆ ਸ਼ਾਮ ਨੂੰ।
ਸਾਨੂੰ ਪਤਾ ਲੱਗ ਜੂਗਾ ਵੀ ਊਂ ਚੋਣ ਚਵਾ ਦੀ ਖਰੀ ਆ,
ਹਾਂ, ਬਾਈ ਤੇਈ ਕਿਲੋ ਦੀ ਆਪਣੀ ਗਾਰੰਟੀ ਹੈ ਜੀ, ਬਾਈ ਤੇਈ ਕਿਲੋ ਦੁੱਧ ਦੂ ਜਮਾ ਇੱਕ ਨੰਬਰ ਆ।
ਚੋਣ ਚਵਾ ਦੀ ਇੱਕ ਨੰਬਰ ਆ ਜਮਾ। ਤੇ ਇਹਦੇ ਗੱਲ ਕਰੀਏ ਰੇਟ ਕੀ ਰਹੂ ਇਹਦਾ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ ਜੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂਗਾ।
ਇੱਧਰ ਨੂੰ ਤੋਰੋ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ।
ਫੁੱਲ ਬਾਜਣਾ, ਪੱਚੀ ਕਿਲੋ ਦਾ ਖੁੱਲ੍ਹੇ ਹੀ ਦੁੱਧ ਦਊਗੀ, ਬਾਈ ਵੀਹ ਵੀਹ ਬਾਈ ਕਿਲੋ ਦੀ ਤਾਂ ਕੋਈ ਰੌਲਾ ਹੀ ਨਹੀਂ।
ਅੱਛਾ, ਬਾਈ ਤੇਈ ਕਿਲੋ, ਪਰ ਹਵਾਨੇ ਤੇ ਨਾੜਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਸੋ ਜਦੋਂ ਪੀਕ ਲੈਵਲ ਇਹਨੇ ਫੜ ਲਿਆ ਪੈਂਤੀ ਨੂੰ ਆਪਦਾ, ਤੇ ਬੈੜ ਪੱਚੀ ਕਿਲੋ ਵਾਲੀ ਗਵਾਹੀ ਭਰਦੇ। ਤੇ ਬਾਈ ਜੀ ਰੇਟ ਇਹਦਾ ਕੀ ਆ ਗਿਆ ਜੀ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਏ ਜੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਵੀ ਹੋ ਜਾਊਗਾ।
ਠੰਡੀ ਸੀਲ ਆ, ਕੋਈ ਹੱਥ ਵੀ ਨਾ ਲਾਵੇ ਧਾਰਾਂ ਥਣਾਂ ਨੂੰ।
ਸੋ ਸੋ ਪਚਾਸੀ ਹਜ਼ਾਰ ਚੋਂ ਮਾਨਤਾਨ। ਤੇ ਥਾਲੇ ਵਾ ਦੇਖੋ, ਨਾੜਾ ਨੂੜਾ ਚੰਗੀਆਂ
ਇੱਕ ਹੱਥੀ ਚੋਲਿਆ ਕਿ ਮਸ਼ੀਨ ਜੇਰ ਜੂਰ ਕੰਪਲੀਟ ਆ।
ਜੀ। ਤੇ ਅੱਗੇ ਆ ਗਈ ਬਾਈ ਜੀ ਤਿੰਨ ਨੰਬਰ ਤੇ ਐਚ ਐਫ ਹਨਾ।
ਐਚ ਐਫ ਤੋਰੋ।
ਕਿਹੜਾ ਸੂਆ ਸੂਈ ਹੈ ਬਾਈ ਜੀ ਇਹ?
ਇਹ ਦੂਜਾ ਸੂਆ ਬਾਈ, ਫੁੱਲ ਹਾਈਟ ਆ, ਛੋਟੀ ਨਾ ਮੰਨਿਓ।
ਜੀ।
ਦੁੱਧ ਆਪਾਂ ਨੂੰ ਫਾਰਮ ਵਾਲਿਆਂ ਨੇ ਦੱਸਿਆ ਬੱਤੀ ਤੇਤੀ ਕਿਲੋ, ਆਪਾਂ ਪੱਚੀ ਛੱਬੀ ਸਤਾਈ ਕਿਲੋ ਦੁੱਧ ਕਹਿ ਕੇ ਦੇਵਾਂਗੇ।
ਜੀ, ਤੇ ਕਹਿੰਦਾ ਬਸ ਛੱਬੀ ਸਤਾਈ ਕਿਲੋ ਦੁੱਧ, ਤੇ ਰੇਟ ਬਾਈ ਜੀ ਕੀ ਆ ਗਿਆ ਇਹਦਾ?
ਰੇਟ ਇਹ ਇੱਕ ਲੱਖ ਬਾਰਾਂ ਹਜ਼ਾਰ ਦੀ ਇਹ ਦੇ ਦਾਂਗੇ ਜੀ।
ਅੱਛਾ, ਇੱਕ ਲੱਖ।
ਹਾਂ, ਜੇ ਉਹ ਦੁੱਧ ਤਿਆਰ ਹੋ ਗਿਆ ਉਦੋਂ ਰੇਟ ਹੋਰ ਹੋਊ।
ਅੱਛਾ, ਇੱਕ ਲੱਖ ਬਾਰਾਂ ਹਜ਼ਾਰ ਦੀ ਤੇ ਦੁੱਧ ਛੱਬੀ ਸਤਾਈ ਕਿਲੋ ਹਨਾ।
ਹਾਂ ਹਾਂ,
ਸੋ ਚੌੜੀ ਚੂੜੀ ਦੇਖੋ ਜਮਾ, ਰਾਲੀ ਰਾਜੀ ਰੂਜੀ ਬਹੁਤ ਆ।
ਬਾਹਲੀ ਘੋੜੀ ਵਾਰੀ ਆ, ਫਾਰਮ ਚੋਂ ਆਈ ਆ।
ਤੇ ਰੇਟ ਇਹਦਾ ਕੀ ਆ ਗਿਆ ਜੀ?
ਇਹਦਾ ਇੱਕ ਲੱਖ ਬਾਰਾਂ ਹਜ਼ਾਰ ਰੁਪਇਆ ਲੈਣ ਆ।
ਸੋ ਵੀਰੋ, ਨਾੜੂਆ ਵਗੈਰਾ ਜਮਾ ਨਾਲ ਆ, ਬਿਲਕੁਲ ਫਰੈਸ਼ ਆਪਾਂ ਤਾਜ਼ਾ ਸੂਈਆਂ ਤੁਹਾਨੂੰ ਵਹਿੜਾਂ ਦਿਖਾਤੀਆਂ। ਪਿੰਡ ਆ ਗਿਆ ਬਾਈ ਦਾ ਧੌਲਾ, ਜ਼ਿਲ੍ਹਾ ਬਰਨਾਲਾ।
ਚੱਕੀ ਢਿੱਲੋਂ, ਛੋਟੀ ਨਹੀਂ ਹੈਗੀ ਲੈ।
ਫੁੱਲ ਵੱਡੇ ਸਾਈਜ਼ ਦੇ ਵਿੱਚ ਹਨਾ।
ਹਾਂ,
ਤੇ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਵੀਰ ਦਾ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ੀਰੋ ਇਕਵੰਜਾ।
ਵੀਡੀਓ ਦੇਖਣ।